ਸਰ, ਮੈਂ ਪਹਿਲਾਂ ਤੇ ਕੀ ਨਾ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੁਰੰਤ ਮੇਰਾ ਫੋਨ ਚੁੱਕ ਕੇ ਤੇ ਮੇਰੇ ਕੋਲ ਆ ਗਏ ਜੇ। ਮੈਂ ਬਿੱਟੂ ਸ਼ਰਮਾ, ਸਨੇਕ ਕੈਚਰ, ਗੁਰਦਾਸਪੁਰ ਤੋਂ, ਕਿਉਂਕਿ ਹੁਣ ਗਰਮੀਆਂ ਦਾ ਮੌਸਮ ਆ ਗਿਆ ਤੇ ਹੁਣ ਤੁਹਾਡੇ ਮੇਰੀਆਂ ਵੀਡੀਓ ਜਿਹੜੀਆਂ ਬਹੁਤ ਮਿਲਣ ਕਰਨਗੀਆਂ ਵੇਖਣ ਨੂੰ। ਇਹ ਇੱਕ ਬਰਡ ਹੈਗਾ ਵਾ ਜਿਹੜਾ ਪੰਛੀ ਕਬੂਤਰ ਹੈ। ਮੈਂ ਆਪਣੀ ਦੁਕਾਨ ਤੇ ਬੈਠਾ ਦਾ ਸੀਗਾ ਤੇ ਮੈਨੂੰ ਇਹ ਨਹੀਂ ਪਤਾ ਵੀ ਕਿਹਨੇ ਗੁੱਡੀ ਚੜ੍ਹਾਈ ਹੋਈ ਸੀਗਾ ਜਾਂ ਕਿੱਦਾਂ, ਤੇ ਇਹ ਚਾਈਨਾ ਡੋਰ ਦੇ ਨਾਲ ਇਹ ਫਸ ਗਿਆ। ਜਦੋਂ ਇਹਦਾ ਪਰ ਫਸਿਆ ਹੀ ਆ ਤੇ ਮੈਂ ਤੁਰੰਤ ਦੌੜ ਕੇ ਨਾ ਗਿਆ ਵਾਂ ਵੀ ਜਿਹੜੇ ਪਾਸੇ ਵੱਲ ਇਹ ਜਾ ਕੇ ਡਿੱਗਾ ਵਾ, ਤੇ ਜਦੋਂ ਮੈਂ ਦੇਖਿਆ ਤੇ ਉਹਦੇ ਬਾਅਦ ਇਹ ਜਿਹੜਾ ਸੀਗਾ ਡੋਰ ਦੇ ਵਿੱਚ ਹਲੇ ਫਸਿਆ ਦਾ ਸੀਗਾ, ਗੁੱਡੀ ਦੂਜੇ ਪਾਸੇ ਅੜ ਗਈ ਵੀ ਸੀ। ਤੇ ਜਦੋਂ ਡੋਰ ਉਹਨਾਂ ਨੇ ਖਿੱਚਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈਆਂ ਦੇ ਕੋਠੇ ਉੱਚੇ ਤੇ ਕਈਆਂ ਦੇ ਨੀਵੇਂ ਆ, ਤੇ ਮੈਂ ਇਹਨੂੰ ਨੀਵੇਂ ਥਾਂ ਤੇ ਵੜਿਆ ਜਾ ਕੇ ਮੈਨੂੰ ਪਤਾ ਨਹੀਂ ਲੱਗਾ ਵੀ ਕਿਹਨੇ ਗੁੱਡੀ ਚੜ੍ਹਾਈ ਦੀ ਆ। ਤੇ ਜਦੋਂ ਖਿੱਚਿਆ ਵਾ, ਇਹਦੀ ਧੌਣ ਨੂੰ ਆ ਦੇਖੋ, ਡੋਰ ਜਿਹੜੀ ਲਪਟੋਈ ਦੀ ਆ ਹੱਲੇ ਵੀ, ਤੇ ਆਹ ਦੇਖੋ ਡੋਰ ਲਪਟੋਈ ਦੀ ਆ, ਤੇ ਇਹਦੀ ਵਜ੍ਹਾ ਕਰਕੇ ਇਹਦੀ ਜਿਹੜੀ ਨਾ ਮੌਤ ਹੋ ਗਈ, ਕਿਉਂਕਿ ਇਹਨੂੰ ਸਾਹ ਨਹੀਂ ਮਿਲਿਆ। ਤੁਹਾਡੇ ਚੈਨਲ ਦੇ ਮੱਦੇਨਜ਼ਰ ਉੱਤੇ ਕੋਈ ਸਰਕਾਰ ਕਹਿੰਦੀ ਆ ਵੀ ਅਸੀਂ ਚਾਈਨਾ ਡੋਰ ਜਿਹੜੀ ਬੰਦ ਕਰ ਦਿੱਤੀ ਆ। ਅੱਜ ਬਸੰਤ ਪੰਚਮੀ ਹੈਗੀ ਆ ਤੇ ਸਰਕਾਰ ਨੂੰ ਜਦ ਕਿ ਪਤਾ ਵਾ ਵੀ ਬਸੰਤ ਪੰਚਮੀ ਵਾਲੇ ਦਿਨ ਵੀ ਗੁੱਡੀਆਂ ਚੜ੍ਹਨੀਆਂ, ਓਦਾਂ ਪ੍ਰਸ਼ਾਸਨ ਜਿਹੜਾ ਵਾ ਬਹੁਤ ਰੌਲਾ ਪਾਉਂਦਾ ਵਾ ਲੋਹੜੀ ਤੋਂ 2-4 ਦਿਨ ਪਹਿਲਾਂ ਵੀ ਅਸੀਂ ਚਾਈਨਾ ਡੋਰ ਦੇ ਬੜੇ ਛਾਪੇ ਮਾਰੇ, ਚਾਹੇ ਕੋਈ ਵੀ ਲਾ ਲਓ, ਚਾਹੇ ਨਗਰ ਕੌਂਸਲ ਵਾਲੇ ਹੋ ਜਾਣ, ਚਾਹੇ ਪੁਲਿਸ ਵਾਲੇ ਹੋ ਜਾਣ, ਚਾਹੇ ਹੋਰ ਵੀ ਹੋ ਜਾਣ, ਜਾਂ ਕਈ ਵਿੱਚ ਮੀਡੀਆ ਵਾਲੇ ਵੀ ਇਹੋ ਜਿਹੇ ਨੇ ਜਿਹੜੇ ਬਹੁਤ ਖਬਰਾਂ ਲਾਉਂਦੇ ਨੇ। ਮੈਂ ਅੱਜ ਪ੍ਰਸ਼ਾਸਨ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਇਹ ਚਾਈਨਾ ਡੋਰ ਜਿਹੜੀ ਹੈ, ਇਹ ਕਿਉਂ ਨਹੀਂ ਬੰਦ ਹੋਈ? ਪਿਛਲੇ ਕੀ ਨਾ 4-5 ਸਾਲ ਤੋਂ ਇਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਔਰ ਇਸ ਵਾਰੀ ਮੈਂ ਆਪਣੇ ਕੋਠੇ ਦੇ ਉੱਤੇ ਚੜ੍ਹ ਕੇ, ਮੈਨੂੰ ਪਿਛਲੇ ਲਗਭਗ ਕੀ ਨਾ 7-8 ਸਾਲ ਤੋਂ ਮੈਂ ਗੁੱਡੀ ਬਿਲਕੁਲ ਨਹੀਂ ਚੜ੍ਹਾ ਰਿਹਾ, ਜਦੋਂ ਦੀ ਇਹ ਚਾਈਨਾ ਡੋਰ ਜਿਹੜੀ ਹੈ ਜ਼ਿਆਦਾ ਆਈ ਆ। ਤੇ ਚਾਈਨਾ ਡੋਰ ਇਸ ਵਾਰੀ ਇੰਨੀ ਕੁ ਜ਼ਿਆਦਾ ਵਿਕੀ ਹੈਗੀ ਆ ਪਿੰਡਾਂ ਦੇ ਵਿੱਚ, ਲੋਕਾਂ ਨੇ ਸਟਾਕ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਪਹੁੰਚਾਤੇ ਸੀਗਾ ਤੇ ਪਿੰਡਾਂ ਚੋਂ ਲਿਆ ਕੇ ਵੇਚੀ ਆ। ਸਰਕਾਰ ਕਹਿੰਦੀ ਵੀ ਅਸੀਂ ਧਾਗੇ ਵਾਲੀ ਡੋਰ ਜਿਹੜੀ ਆ ਉਹ ਕੀਤੀ ਆ ਤੇ ਉਹ ਲੋਕੀ ਵਰਤਣ। ਤੇ ਆਹ ਵੇਖੋ, ਇਹ ਚਾਈਨਾ ਡੋਰ ਆ। ਜੇਕਰ ਇਹ ਪੰਛੀ ਨਹੀਂ ਇੱਕ ਛੋਟਾ ਜਿਹਾ ਬਚ ਸਕਿਆ ਤੇ ਜਿਹੜੇ ਇਨਸਾਨਾਂ ਦੇ ਗਲੇ ਵੱਢੇ ਜਾਂਦੇ ਨੇ, ਚਾਹੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਫਿਰ ਜਾਂਦੀ ਹੈ ਡੋਰ, ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ। ਜਦ ਕਿ ਪ੍ਰਸ਼ਾਸਨ ਨਿੱਕੀਆਂ ਨਿੱਕੀਆਂ ਦੁਕਾਨਾਂ ਦੇ ਉੱਤੇ ਛਾਪੇ ਮਾਰਦਾ ਵਾ ਤੇ ਵੱਡੀਆਂ ਫੈਕਟਰੀਆਂ ਦੇ ਵਿੱਚ ਕਿਉਂ ਨਹੀਂ ਛਾਪੇ ਮਾਰਦੇ? ਜਦੋਂ ਇਹ ਡੋਰ ਫੈਕਟਰੀਆਂ 'ਚ ਨਹੀਂ ਬਣੇਗੀ ਤੇ ਦੁਕਾਨਾਂ ਤੇ ਕਿੱਦਾਂ ਆ ਜਾਏਗੀ?
ਕੀ ਅਪੀਲ ਕਰਨਾ ਚਾਹੁੰਦੇ ਹੋ ਆਮ ਲੋਕਾਂ ਨੂੰ ਵੀ ਨਾਲ?
ਮੈਂ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਤੇ ਜਿੱਦਾਂ ਤੁਸੀਂ ਮਾੜੇ ਮੋਟੇ ਕੰਮਾਂ ਦੇ ਵਿੱਚ ਕੀ ਨਾ ਧਰਨੇ ਲਾ ਕੇ ਕੀ ਨਾ ਚੌਂਕਾਂ ਦੇ ਵਿੱਚ ਬਹਿੰਦੇ ਹੋ ਨਾ, ਏਦਾਂ ਹੀ ਇਸ ਚਾਈਨਾ ਡੋਰ ਦੇ ਖਿਲਾਫ ਇੱਕ ਵਾਰੀ ਧਰਨਾ ਲਾ ਕੇ ਬੈਠੋ, ਪ੍ਰਸ਼ਾਸਨ ਦੀਆਂ ਚੰਗੀ ਤਰ੍ਹਾਂ ਅੱਖਾਂ ਖੁੱਲਣ ਵੀ ਪ੍ਰਸ਼ਾਸਨ ਇਸ ਗੱਲ ਨੂੰ ਵੇਖੇ ਵੀ ਕੀ ਨਾ ਇਹ ਚਾਈਨਾ ਡੋਰ ਨਾਲ ਇੱਕ ਪੰਛੀ ਦੀ ਮੌਤ ਹੋ ਸਕਦੀ ਆ ਤੇ ਇਨਸਾਨ ਬਚ ਸਕਦਾ ਜੇ।